ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ ਐਨਜੀਓ। ਦੋਸਤੋ, ਜਦੋਂ ਨਿਹਾਲ ਸਿੰਘ ਵਾਲਾ ਤੋਂ ਬਾਘਾ ਪੁਰਾਣਾ ਜਾਈਏ ਨਾ ਆਈਏ, ਤਾਂ ਗਊਸ਼ਾਲਾ ਦੇ ਕੋਲ ਇੱਕ ਬਹੁਤ ਵੱਡੀ ਜਿਹੜੀ ਸੜਕ ਦੇ ਵਿੱਚ ਉਖੜੀ ਹੈ, ਇਹ ਤੋੜੀ ਹੋਈ ਹੈ ਸੜਕ, ਭੰਨੀ ਹੋਈ ਹੈ। ਇੱਦਾਂ ਮਹਿਸੂਸ ਹੋ ਰਿਹਾ ਕਿ ਜਿਵੇਂ ਕਿਸੇ ਨੇ ਆਪਣੇ ਆਪ ਦੇ ਕੰਮਕਾਰ ਜਾਂ ਕਾਰੋਬਾਰ ਲਈ ਇਹ ਜਿਹੜੀ ਸੜਕ ਆਪ ਪੱਟੀ ਹੋਵੇ ਤੇ ਕਿਸੇ ਵੀ ਅਧਿਕਾਰੀ ਤੋਂ ਪਰਮਿਸ਼ਨ ਨਹੀਂ ਲਈ। ਜੇ ਪਰਮਿਸ਼ਨ ਲਈ ਹੁੰਦੀ ਤਾਂ ਇਹ ਜਿਹੜੀ ਸੜਕ ਹੈ ਬਣਵਾ ਦਿੱਤੀ ਜਾਣੀ ਸੀ। ਸੋ ਮੇਰੀ ਸੰਬੰਧਿਤ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੜੀ ਤੋੜੀ ਹੋਈ ਸੜਕ ਹੈ, ਭੰਨੀ ਸੜਕ ਹੈ, ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਜੇਕਰ ਕਿਸੇ ਨੇ ਬਿਨਾਂ ਪਰਮਿਸ਼ਨ ਤੋਂ ਆਪਦੇ ਸਵਾਰਥ ਲਈ ਇਹ ਸੜਕ ਹੈ ਜਿਹੜੀ ਭੰਨੀ ਹੈ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕਰਕੇ ਜਿਹੜੀ ਸੜਕ ਉਹਨੂੰ ਜੁਰਮਾਨਾ ਲਾ ਕੇ ਚਾਹੇ ਉਹ ਤੋਂ ਬਣਾਈ ਜਾਵੇ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਐਨਜੀਓ ਦੀ ਰਿਪੋਰਟ। ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ ਐਨਜੀਓ। ਦੋਸਤੋ, ਜਦੋਂ ਨਿਹਾਲ ਸਿੰਘ ਵਾਲਾ ਤੋਂ ਬਾਘਾ ਪੁਰਾਣਾ ਜਾਈਏ ਨਾ ਆਈਏ, ਤਾਂ ਗਊਸ਼ਾਲਾ ਦੇ ਕੋਲ ਇੱਕ ਬਹੁਤ ਵੱਡੀ ਜਿਹੜੀ ਸੜਕ ਦੇ ਵਿੱਚ ਉਖੜੀ ਹੈ, ਇਹ ਤੋੜੀ ਹੋਈ ਹੈ ਸੜਕ, ਭੰਨੀ ਹੋਈ ਹੈ। ਇੱਦਾਂ ਮਹਿਸੂਸ ਹੋ ਰਿਹਾ ਕਿ ਜਿਵੇਂ ਕਿਸੇ ਨੇ ਆਪਣੇ ਆਪ ਦੇ ਕੰਮਕਾਰ ਜਾਂ ਕਾਰੋਬਾਰ ਲਈ ਇਹ ਜਿਹੜੀ ਸੜਕ ਆਪ ਪੱਟੀ ਹੋਵੇ ਤੇ ਕਿਸੇ ਵੀ ਅਧਿਕਾਰੀ ਤੋਂ ਪਰਮਿਸ਼ਨ ਨਹੀਂ ਲਈ। ਜੇ ਪਰਮਿਸ਼ਨ ਲਈ ਹੁੰਦੀ ਤਾਂ ਇਹ ਜਿਹੜੀ ਸੜਕ ਹੈ ਬਣਵਾ ਦਿੱਤੀ ਜਾਣੀ ਸੀ। ਸੋ ਮੇਰੀ ਸੰਬੰਧਿਤ ਅਧਿਕਾਰੀਆਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੜੀ ਤੋੜੀ ਹੋਈ ਸੜਕ ਹੈ, ਭੰਨੀ ਸੜਕ ਹੈ, ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਜੇਕਰ ਕਿਸੇ ਨੇ ਬਿਨਾਂ ਪਰਮਿਸ਼ਨ ਤੋਂ ਆਪਦੇ ਸਵਾਰਥ ਲਈ ਇਹ ਸੜਕ ਹੈ ਜਿਹੜੀ ਭੰਨੀ ਹੈ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਾਰਵਾਈ ਕਰਕੇ ਜਿਹੜੀ ਸੜਕ ਉਹਨੂੰ ਜੁਰਮਾਨਾ ਲਾ ਕੇ ਚਾਹੇ ਉਹ ਤੋਂ ਬਣਾਈ ਜਾਵੇ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਐਨਜੀਓ ਦੀ ਰਿਪੋਰਟ।